ਸਿੰਘ ਜੀ।
ਕਿਹੜਾ ਪਿੰਡ ਹੈ?
ਤਲਵੰਡੀ ਸਾਬੋ ਜੀ।
ਕੀ ਮਾਮਲਾ ਸੀ ਇਹ?
ਇਹ ਮਾਮਲਾ ਆਇਆ ਸੀਗਾ ਜੀ, ਇਹ ਕੰਮ ਤੇ ਸੀ ਕਚਹਿਰੀ 'ਚ ਜੀ।
ਕੀ ਨਾਂ ਇਹਦਾ?
ਬਲਬੀਰ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਰਾ ਜੀ। ਤੇ ਇਹ ਤੋਂ ਬਾਅਦ ਜੀ ਇਹਨਾਂ ਦੋ ਫੋਨ ਆਏ ਜੀ। ਇਹ ਦੂਜੇ ਫੋਨ 'ਚ ਇੱਥੇ ਆਏ ਜੀ ਇਹਨਾਂ ਕੋਲੇ ਜੀ।
ਕਿਹਦੇ ਕੋਲ?
ਇੱਥੇ ਜੀ, ਪ੍ਰੀਤ ਘਾਟ ਵਾਲੇ, ਪ੍ਰੀਤ ਘਾਟ ਵਾਲੇ ਤੋਂ ਜੀ। ਤੇ ਇਸ ਤੋਂ ਬਾਅਦ ਜੀ ਇਹਨਾਂ ਨੇ ਪਤਾ ਨਹੀਂ ਕੀ ਕਰਿਆ, ਕੀ ਨਹੀਂ ਕਰਿਆ ਜੀ।
ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਤੇ ਆਉਣਾ ਬਾਜ਼ਾਰ ਗਿਆ ਜੀ।
ਤੇ ਕੀ ਲੱਗਦਾ ਸੀ ਤੁਹਾਡਾ?
ਸੁਖਵੀਰ ਕੌਰ ਦਾ ਭਰਾ ਜੀ।
ਜਿਹੜਾ ਮੇਰਾ ਡੈੱਡ ਬੋਡੀ ਨਿਕਲੀ, ਇਹਦਾ ਕੀ ਲੱਗਦਾ?
ਇਹਦਾ ਜੀ ਮੇਰਾ ਭਣੋਈਆ ਜੀ।
ਕੀ ਮਾਮਲਾ ਸੀ ਇਹ?
ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ, ਇਹਨਾਂ ਦਾ ਮੰਨ ਕੇ ਚਲੋ ਵੀ ਕਾਫੀ ਚਿਰ ਤੋਂ ਆਉਣਾ ਜਾਣਾ ਹੈ। 2-2.5 ਸਾਲ ਹੋ ਗਏ ਜੀ। ਇਹ ਵੀ ਜਾਂਦੇ ਆਉਂਦੇ ਸੀ, ਉਹ ਵੀ ਆਉਂਦੇ ਜਾਂਦੇ ਸੀ। ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀਗਾ ਜੀ। ਉਹ ਪਹਿਲਾਂ ਘਰੇ ਲੜ ਪਏ ਸੀਗੇ। ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਸੀਂ ਬੇਕਾਰ ਹੋਈ ਜਾਂਦੇ ਹੋ ਘਰੋਂ। ਉਹ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ, ਇਹ ਲੜ ਪਏ ਜੀ। ਮੇਰੇ ਤੋਂ 10,000 ਰੁਪਈਆ ਲੈ ਲਿਆ ਇਹਨਾਂ ਨੇ, ਮੈਨੂੰ ਬੁਲਾਉਣੋਂ ਹਟ ਗਏ ਸੀ। 3 ਸਾਲ ਹੋ ਗਏ ਜੀ ਮੇਰੇ ਨਾਲ ਵਰਤਦੇ ਨਹੀਂ ਸੀ। ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ, ਮੈਂ ਕਿਹਾ ਵੀ ਤੁਸੀਂ ਮੇਥੋਂ, ਮੈਂ ਨਹੀਂ ਆਪਦੀ ਭੈਣ ਨਾਲ ਵਰਤਦਾ, ਤਾਂ ਮੈਂ ਕਿਹਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ, ਵੀ ਮੈਂ ਜੇ ਤੁਹਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ।
ਹੁਣ ਕੀ ਹੋਇਆ ਸੀ?
ਹੁਣ ਕੀ ਹੋਣਾ ਜੀ, ਮੈਂ ਇਹਨੂੰ ਫੋਨ 'ਚ ਦੱਸਿਆ ਇਹਨਾਂ ਨੇ ਵੀ ਐਂ ਕਰਕੇ ਕੰਮ ਤੇ ਗਿਆ ਸੀ, ਇੱਥੋਂ ਗਾਇਬ ਹੋਇਆ ਬੰਦਾ। ਮੈਂ ਇਹਨਾਂ ਦੇ ਨਾਲ ਖੜਾ ਜੀ, ਹੁਣ ਵੀ ਮੈਂ ਇਹਨਾਂ ਦੇ ਨਾਲ ਆ। ਮੈਂ ਭਾਲ ਰਿਹਾ ਸੀਗਾ, ਇਹਨਾਂ ਨੂੰ ਪੁੱਛ ਰਿਹਾ ਸੀ। ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਭੈਣੇ, ਮੈਨੂੰ ਇਹ ਦੱਸ ਦਿਓ ਵੀ ਸਾਡਾ ਬਾਈ ਕਿੱਥੇ ਹੈ, ਠੀਕ ਹੈ, ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ। ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ। ਮੈਂ ਇਹਨਾਂ ਨੂੰ ਵੀ ਪੁੱਛਿਆ, ਉਹਨਾਂ ਨੂੰ ਵੀ ਪੁੱਛਿਆ, ਇਹ ਵੀ ਮੈਨੂੰ ਹਜੇ ਇਹੀ ਕਹੀ ਗਏ, ਕਹਿੰਦੇ ਕਿ ਹੈਗਾ ਹੈ, ਹੈਗਾ ਹੈ, ਭਾਲਾਂਗੇ ਅਸੀਂ, ਫਲਾਨੇ ਚੇਲੇ ਕੋਲੇ ਜਾਂਦੇ ਹਾਂ, ਫਲਾਨੇ ਬਾਬੇ ਕੋਲੇ ਜਾਂਦੇ ਹਾਂ, ਅਸੀਂ ਪਤਾ ਕਰਦੇ ਹਾਂ। ਇਹੀ ਕਹੀ ਗਏ ਆ ਮੈਨੂੰ ਜੀ। ਆ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਹੈ, ਜਿੰਨੀ ਮੇਰੇ ਨਾਲ ਵਰਤੀ ਹੈ। ਮੈਂ ਸਜ਼ਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਵੀ ਸਖਤ ਤੋਂ ਸਖਤ ਮੇਰੀ ਭੈਣ ਨੂੰ ਸਖਤ ਡਿਊਟੀ ਦਿਓ ਵੀ ਠੀਕ ਹੈ, ਵੀ ਮੇਰੇ ਕੋਲੋਂ ਗੋਲੀ ਦਾ ਵੀ ਆਰਡਰ ਦਿਓ। ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅੱਜ ਤੋਂ ਬਾਅਦ ਭੈਣ ਨਹੀਂ, ਠੀਕ ਹੈ। ਜਿੰਨੇ ਮੇਰੇ ਬੱਚੇ ਆ, ਮੰਨ ਕੇ ਚੱਲ ਵੀ ਦੋ ਮੇਰੇ ਬੱਚੇ ਆਗੇ, ਉਹਨਾਂ ਨੂੰ ਮੈਂ ਪਾਲੂੰਗਾ, ਪੂਰਾ ਸਾਥ ਦੇਵਾਂਗਾ। ਮੈਂ ਇੰਨੇ ਵਿੱਚ ਸਭ ਜਨਤਾ 'ਚ ਕਹਿਣਾ, ਜਿੰਨਾ ਵੀ ਮੇਰਾ ਹੋ ਸਕੇ ਮੈਂ ਉਨਾ ਹੀ ਕਰੂੰਗਾ, ਠੀਕ ਹੈ।
ਜਾਣੀ ਕਿ ਕਤਲ ਤੁਹਾਡੀ ਭੈਣ ਨੇ ਕਰਾਇਆ?
ਹਾਂ, ਮੇਰੀ ਭੈਣ ਨੇ ਤੇ ਆਹ ਤੀਵੀਂ ਨੇ ਕੀਤਾ ਜੀ। ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ, ਠੀਕ ਹੈ ਜੀ। ਹਾਂ।
ਠੀਕ ਹੈ, ਠੀਕ ਹੈ, ਕੋਈ ਨਹੀਂ, ਲੈ ਜਾਂਦੇ। ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਤਰਸੇਮ ਹੈ ਜੀ। ਮੈਂ ਮੰਨ ਕੇ ਚੱਲ ਜੋ ਮੁੰਡਾ ਬਲਵੀਰ ਸਿੰਘ ਹੈ ਜੀ, ਜਿਹਦੀ ਮੰਨ ਕੇ ਚੱਲ ਵੀ ਅੱਜ ਪਿੰਡ ਗਾਟਵਾਲੀ ਵਿੱਚ ਡੈੱਡ ਬੋਡੀ ਲੱਭੀ ਹੈ ਜੀ। ਮੈਂ ਉਹਦਾ ਭਤੀਜਾ ਜੀ।
ਕੀ ਮਾਮਲਾ ਸੀ ਐਕਚੁਅਲੀ?
ਮਾਮਲਾ ਇਹ ਹੈ ਜੀ, ਮੰਨ ਕੇ ਚੱਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੇ ਜ਼ਿਆਦਾ ਜੀ 8 ਵਜੇ ਜਾਂਦਾ ਜੀ ਤੇ 9 ਵਜੇ ਕੰਮ ਤੇ ਮੰਨ ਕੇ ਚਲੋ ਉੱਥੇ ਲੱਗਿਆ ਪਿਆ ਸੀਗਾ ਜੀ। 9 ਵਜੇ ਉਹਨੂੰ ਫੋਨ ਆਉਂਦਾ ਕੋਈ 9, 9:15 ਦੇ ਕਰੀਬ। ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ। ਫਿਰ ਦੋ ਤਿੰਨ ਫੋਨ ਆਉਂਦੇ ਜੀ, ਫਿਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ।
ਕਿਹਨੇ ਬੁਲਾਇਆ ਫੋਨ ਕਿਹਨੇ ਕਰਿਆ?
ਫੋਨ ਇੱਥੋਂ ਜੀ ਪ੍ਰੀਤ ਗਾਟ ਵਾਲੀ ਜੀ, ਉਸਨੇ ਫੋਨ ਕਰਿਆ ਜੀ ਵੀ ਤੂੰ ਆ, ਤੇ ਉਹ ਇੱਥੇ ਆਇਆ ਜੀ ਫਿਰ। ਤੇ ਉਦੋਂ ਬਾਅਦ ਅਸੀਂ ਕੋਈ ਲੋਕੇਸ਼ਨ ਕਢਾਈ ਜੀ, ਲੋਕੇਸ਼ਨ ਤੋਂ ਪਤਾ ਲੱਗਿਆ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ। ਸਾਨੂੰ ਸ਼ੱਕ ਹੋਇਆ ਵੀ ਇਹ ਗਾਟ ਵਾਲੀ ਦੇ ਵਿੱਚ ਹੀ ਹੈ। ਉਦੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਹੈ ਜੀ। ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ। ਉਹ ਸਾਰਾ ਨੰਬਰ ਜੀ 200-250 ਕਾਲ ਹੋਈ ਹੈ ਜੀ, ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆਂ ਅਸੀਂ ਥਾਣੇ ਵਿੱਚ ਇਤਲਾਹ ਕਰੀ। ਹਾਂਜੀ, ਉੱਥੇ ਅਸੀਂ ਮੰਨ ਕੇ ਲਿਖਵਾਇਆ, FRI ਕਰਵਾਈ ਜੀ। ਤੇ ਉਹ ਨਾਲੇ ਜੀ ਚੇਲਪਣੇ ਦਾ ਕੰਮ ਕਰਦੀ ਹੈ ਜੀ, ਠੀਕ ਹੈ ਜੀ। ਇੱਥੇ ਉਹਦੇ ਸੰਬੰਧ ਵਿੱਚ ਆਉਂਦੇ ਜਾਂਦੇ ਰਹਿੰਦੇ ਸੀਗੇ ਜੀ ਉਹ। ਉਹਨਾਂ ਦੇ ਨਾਲ ਮੰਨ ਲਓ 2-3 ਸਾਲ ਦੇ ਸੰਬੰਧ ਸੀਗੇ ਜੀ, ਵੀ ਇਹਨਾਂ ਕੋਲੇ ਆਉਂਦੇ ਸੀ ਚੇਲਪਣੇ ਦੇ ਚੱਕਰ ਵਿੱਚ। ਤੇ ਹੁਣ ਮੰਨ ਕੇ ਚਲੋ ਜੀ ਇਹ ਬੋਡੀ ਬਰਾਮਦ ਹੋਈ ਹੈ ਜੀ ਇੱਥੋਂ, ਇਹਨਾਂ ਤੋਂ ਕਰਵਾਈ ਹੈ ਜੀ।
ਕਿਹਨੇ ਮਾਰਿਆ, ਕੀ ਗੱਲਬਾਤ ਹੈ ਕੋਈ?
ਮਾਰਾ ਪ੍ਰੀਤ ਨੇ ਜੀ, ਜੋ ਕਿ ਗਾਟ ਵਾਲੀ ਹੈ ਜੀ।
ਕਿਵੇਂ ਮਾਰਿਆ?
ਜੋ ਦੱਸਣ ਦੇ ਮੁਤਾਬਕ ਮੰਨ ਕੇ ਚਲੋ ਜੀ ਸਾਨੂੰ ਦੱਸਿਆ ਹੈ ਵੀ ਜੋ ਪੁਲਿਸ ਨੇ ਬਰਾਮਦ ਕਰਵਾਈਆਂ ਚੀਜ਼ਾਂ ਜੀ, ਉਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾਂ ਪਾਵਾ ਮਾਰਿਆ ਜੀ, ਫਿਰ ਦਾਅ ਮਾਰਿਆ ਜੀ। ਉਦੋਂ ਬਾਅਦ ਉਹਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਵੀ ਜੋ ਉਹਦੇ ਫਾਦਰ ਸਾਹਿਬ ਆ ਜੀ, ਉਹਨਾਂ ਨੂੰ ਦੱਸਿਆ ਵੀ ਆਹ ਕੰਮ ਹੋ ਗਿਆ ਜੀ। ਉਦੋਂ ਬਾਅਦ ਉਹਨਾਂ ਨੇ ਟੋਆ ਪੱਟਿਆ ਜੀ ਇੱਥੇ, ਉਦੋਂ ਬਾਅਦ ਇੱਥੇ ਦੱਬਿਆ ਜੀ। ਉਦੋਂ ਬਾਅਦ ਬੋਡੀ ਹੁਣ ਪੁਲਿਸ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਰਾਮਦ ਕੀਤੀ।
ਤੁਹਾਡੀ ਮੰਗ ਕੀ ਹੈ? ਕਿੰਨੇ ਬੱਚੇ ਸੀ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਸਾਨੂੰ। ਇਹ ਬੰਦੇ, ਇਹਦੇ ਦੋ ਬੱਚੇ ਸੀ ਜੀ, ਇੱਕ ਦਾ ਨਾਮ ਬਲਵਿੰਦਰ ਸੀਗਾ ਜੀ, ਇੱਕ ਦਾ ਨਾਂ ਸੀ ਸਰਬਨ ਸਿੰਘ।
ਕਿੰਨੇ ਬੱਚੇ ਸੀ ਇਹਦੇ? ਕਿੱਡੇ ਕਿੱਡੇ ਕੁ ਬੱਚੇ?
ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ 8-9 ਸਾਲ ਦਾ, ਇੱਕ 10-11 ਸਾਲ
ਕੀ ਰੰਜਿਸ਼ ਕੀ ਮੰਨਦੇ ਆ ਤੁਸੀਂ, ਕੀ ਮਤਲਬ?
ਦਾ। ਰੰਜਿਸ਼ ਜੀ ਇਹ ਚੇਲਪਣੇ ਦੇ ਚੱਕਰ ਵਿੱਚ ਹੀ ਇਹਨਾਂ ਨੇ ਕੋਈ ਬਲੀ ਚੜਾਈ ਹੈ ਜੀ। ਰੰਜਿਸ਼ ਇਹ ਹੈ ਜੀ ਮੇਰੇ ਹਿਸਾਬ ਨਾਲ ਜੀ, ਇਹ ਕਹਿੰਦੇ ਸੀ ਵੀ ਰੋਕਦੇ ਸੀਗੇ ਜੀ, ਉਹ ਕਿ ਇਹਦੇ ਘਰ ਵਾਲੀ ਸੁਖਵੀਰ ਕੌਰ ਸੀ ਜੀ, ਬਲਵੀਰ ਸਿੰਘ ਦੇ ਘਰ ਵਾਲੀ ਸੁਖਵੀਰ ਕੌਰ, ਉਹ ਰੋਕਦਾ ਸੀ ਵੀ ਤੂੰ ਉੱਥੇ ਨਹੀਂ ਜਾਣਾ। ਤਾਂ ਇਹਨਾਂ ਨੇ ਕੋਈ ਚੱਕਰ ਇਹੋ ਜਿਹਾ ਪਾਇਆ ਜੀ, ਬਸ ਉਹਨੂੰ ਫੋਨ ਤੇ ਮੰਨ ਕੇ ਇਹੋ ਜਿਹੀ ਚਾਟ ਲਾਈ ਤੇ ਬਸ ਉਹ ਫੋਨ ਤੇ ਹੀ ਲੱਗਿਆ ਰਹਿੰਦਾ ਸੀ ਉਹਦੇ ਨਾਲ। ਉਸ ਤੋਂ ਬਾਅਦ ਇਹਨਾਂ ਨੇ ਬਸ ਇਹ ਕਾਂਡ ਕਰਿਆ ਜੀ ਰਲ ਮਿਲ ਕੇ।
ਹੋਇਆ ਹੈ? ਕੀ ਮਾਮਲਾ ਸੀ ਸਰ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨੱਥ ਪਾਉਣ ਦੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23/11/24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ, ਜਿਹੜਾ ਪ੍ਰਹਲਾਦ ਸਿੰਘ ਨਾਂ ਦਾ ਹੈਗਾ, ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18/11/24 ਦਾ ਜਿਹੜਾ ਹੈਗਾ ਘਰੋਂ ਗਾਇਬ ਹੈ।
ਤੇ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲੁਕੋ ਛੁਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲੁਕੋ ਛੁਪੋ ਕੇ ਰੱਖਿਆ ਹੋਇਆ। ਜਿਸ ਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140, 140 1, 3, 5 BNS PS Talwandi ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ, ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ, ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਰਿਸੋਰਸਿਸ ਵਗੈਰਾ ਲਗਾਏ, ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਧ 'ਚ ਇਹ ਪਤਾ ਕੀਤਾ, ਜਿਹੜਾ ਵੀ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ, ਵਾਈਫ ਆਫ ਬਲਬੀਰ ਸਿੰਘ ਮ੍ਰਿਤਕ, ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਗੁਰਪ੍ਰੀਤ ਕੌਰ, ਵਾਈਫ ਆਫ ਕੁਲਵਿੰਦਰ ਸਿੰਘ। ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ, ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨ of Bhanga Singh ਵਾਸੀ ਨਾਰੰਗ, ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ, ਤੇ ਲੀਲਾ ਸਿੰਘ ਸਨ of Tej Singh ਵਾਸੀ ਗਾਟਵਾਲੀ, ਇਹ ਇਹਦਾ ਪਿਤਾ ਲੱਗਦਾ ਹੈ, ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ, ਵੀਰਪਾਲ ਕੌਰ, Harvinder Singh wife of Harvinder Singh, resident of Gatwali. ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ 'ਚ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾ ਦਿੱਤਾ, ਜਿਹਦੀ ਅਸੀਂ ਇਹਦੇ 'ਚ ਡੈੱਡ ਬਾਡੀ ਅੱਜ ਰਿਕਵਰ ਕੀਤੀ ਹੈ ਤੇ 103 BNS ਦਾ ਇਹਦੇ 'ਚ ਵਾਧਾ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ਣਾਂ ਜਿਹੜੀਆਂ ਹੈਗੀਆਂ, ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਵਾਸੀ ਨਰੰਗ ਹਾਲ ਗਾਟਵਾਲੀ, ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ, ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਹੈ ਉਹ ਭਾਲ ਜਾਰੀ ਹੈ।